ਜਿਹੜਾ ਸੜਕਾਂ ਦਾ ਢਾਂਚਾ ਹੈ ਪੰਜਾਬ ਦਾ, ਖਾਸ ਤੌਰ ਤੇ ਸਤਾਹਠ ਹਜ਼ਾਰ ਕਿਲੋਮੀਟਰ ਸਾਡੇ ਕੋਲੇ ਲਿੰਕ ਸੜਕਾਂ ਨੇ, ਉਹਨਾਂ ਨੂੰ ਅੱਗੇ ਰਿਪੇਅਰ ਕਰਨਾ ਹੈ ਜਾਂ ਉਹਨਾਂ ਨੂੰ ਕਿਸੇ ਨੂੰ ਦਸ ਫੁੱਟੀ ਨੂੰ ਅਠਾਰਾਂ ਫੁੱਟੀ ਕਰਨਾ ਹੈ, ਉਹਦੇ ਵਾਸਤੇ ਅਸੀਂ ਸ਼ੁਰੂਆਤ ਕਰ ਰਹੇ ਹਾਂ ਇੱਕ ਉੱਨੀ ਕੁ ਹਜ਼ਾਰ ਕਿਲੋਮੀਟਰ ਜਿਹੜਾ ਪਹਿਲੇ ਫੇਜ਼ 'ਚ, ਜਿਹਦੇ ਵਾਸਤੇ ਅਸੀਂ ਲਗਭਗ ਪੈਂਤੀ ਸੌ ਕਰੋੜ ਰੁਪਏ ਰੱਖਿਆ, ਜਿਹਦੇ 'ਚ ਰਿਪੇਅਰ ਵਾਸਤੇ ਅਠਾਈ ਸੌ ਬਹੱਤਰ ਕਰੋੜ ਰੁਪਈਆ ਤੇ ਮੇਨਟੇਨੈਂਸ ਹੈਗੀ ਹੈ ਪੰਜ ਸੌ ਸਤਾਸੀ ਕਰੋੜ ਰੁਪਈਆ।
ਮਾਨ ਸਾਹਿਬ, ਅੱਜ ਦੀ ਜਿਹੜੀ ਇਹ ਤੁਹਾਡੀ ਨਿਵੇਕਲੀ ਮਿਲਣੀ ਹੈ, ਇਹਦੀ ਤਾਰੀਫ ਜਿੰਨੀ ਵੀ ਕਰ ਲਈਏ ਥੋੜੀ ਹੈ। ਪਿਛਲੇ ਅਸੀਂ ਪੈਂਤੀ ਸਾਲ ਤੋਂ ਇਹ ਕੰਮ ਕਰਦੇ ਆ ਰਹੇ ਹਾਂ, ਲੇਕਿਨ ਸਾਨੂੰ ਆ ਫਸਟ ਟਾਈਮ ਅਹਿਸਾਸ ਹੋਇਆ ਵੀ ਕੋਈ ਮੁੱਖ ਮੰਤਰੀ ਆਇਆ ਜਿਹਨੇ ਸਾਡੀ ਕੋਈ ਗੱਲ ਸੁਣਨੀ ਸ਼ੁਰੂ ਕੀਤੀ, ਤੇ ਤੁਹਾਡਾ ਅਸੀਂ ਇੱਥੇ ਆਉਣ ਤੇ ਜੀ ਆਇਆਂ ਵੀ ਕਰਦੇ ਹਾਂ, ਧੰਨਵਾਦ ਵੀ ਕਰਦੇ ਹਾਂ।
ਤੁਹਾਡਾ ਜੀ ਆਇਆਂ, ਤੁਹਾਡਾ ਜੀ ਆਇਆਂ, ਤੁਸੀਂ ਆਏ ਹੋ ਇੱਥੇ।
ਉਹ ਚਲੋ ਸਾਡੇ ਆਪਾਂ ਇਕੱਠੇ ਮਿਲੇ ਆ ਜੀ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨਾ ਕੁ ਸਾਨੂੰ ਮਾਣ ਬਖਸ਼ਿਸ਼ ਕੀਤਾ।
ਤੁਹਾਡੇ ਤੋਂ ਕੋਈ ਅਫਸਰ, ਕੋਈ ਤੁਹਾਡੇ ਤੋਂ ਕੋਈ ਪੋਲੀਟੀਸ਼ੀਅਨ ਕੋਈ ਪੈਸਾ ਨਹੀਂ ਮੰਗੂਗਾ ਤੁਹਾਨੂੰ। ਤੇ ਫਿਰ ਤੁਹਾਡੇ ਵਾਲੇ ਪਾਸੋਂ ਮੈਂ ਉਮੀਦ ਕਰਦਾ ਕਿ ਕੁਆਲਿਟੀ 'ਚ ਕੋਈ ਫਿਰ ਕਮੀ ਨਾ ਆਵੇ। ਜਿੰਨੇ ਐਮ ਐਮ ਕਹੋਗੇ ਵੀ ਇੰਨੇ ਐਮ ਐਮ ਨਾਲ ਸਰਦਾ ਸਾਡਾ ਜੀ, ਇੰਨੇ ਐਮ ਐਮ ਨਾਲ, ਮੈਂ ਕਹਿੰਦਾ ਅਸੀਂ ਤੁਹਾਨੂੰ ਪੰਜ ਸਾਲ ਦੀ ਮੇਨਟੇਨੈਂਸ ਦੇ ਪੈਸੇ ਦੇਵਾਂਗੇ, ਪਰ ਮੈਂ ਕਹਿੰਦਾ ਵੀ ਬਣਾਈਏ ਇਹ ਜੀ ਵੀ ਲੋੜ ਹੀ ਨਾ ਪਵੇ। A I ਨਾਲ ਅਸੀਂ ਸਰਵੇ ਕਰਵਾਇਆ, ਪਹਿਲਾਂ ਤਾਂ ਅਸੀਂ ਮੈਨੂਅਲ ਕਰਵਾ ਲਿਆ ਵੀ ਕਿੰਨੀਆਂ ਸੜਕਾਂ ਪੰਜਾਬ 'ਚ ਜਿਹੜੀਆਂ ਰਿਪੇਅਰ ਹੋਣ ਵਾਲੀਆਂ ਨੇ। ਉਹਨਾਂ ਨੇ ਕਹਿਤਾ ਜੀ ਇੰਨੇ ਹਜ਼ਾਰ ਕਿਲੋਮੀਟਰ। ਅਸੀਂ A I ਵਾਲੇ ਨੂੰ ਭੇਜਤਾ ਬਾਅਦ 'ਚ। A I 'ਚ ਕੀ ਕਰਦੇ ਆ ਨਾ, ਉਹ ਗੱਡੀ ਦੀ ਡਿੱਗੀ ਖੋਲ ਕੇ ਨਾ ਲੇਜ਼ਰ ਲਾ ਦਿੰਦੇ ਆ ਉਹ 'ਚ, ਇੱਕ ਮੂਹਰੇ ਲਾ ਦਿੰਦੇ ਆ ਉਹਦੇ, ਉਹ ਲੇਜ਼ਰ ਆਪ ਹੀ ਨਾ ਜਿਹੜੇ ਟੋਏ ਨੇ ਉਹਨਾਂ ਨੂੰ ਐ ਸਪੌਟ ਕਰ ਕਰਕੇ ਰਿਕਾਰਡ ਕਰੀ ਜਾਂਦਾ। ਬਸ ਬਸ ਤੁਸੀਂ ਗੱਡੀ ਤੋਰਨੀ ਹੈ। ਪਤਾ ਲੱਗਿਆ ਪੰਜ ਸੌ ਚਾਲੀ ਕਿਲੋਮੀਟਰ ਇਹੋ ਜਿਹੀਆਂ ਸੜਕਾਂ ਸੀ, A I ਨੇ ਦੱਸਿਆ ਸਾਨੂੰ, ਜਿਹੜੀਆਂ ਹੈ ਹੀ ਨਹੀਂ, ਰਿਪੇਅਰ ਦੇ ਪੈਸੇ ਲੱਗੀ ਜਾਂਦੇ ਉੱਤੇ। ਕਿਉਂਕਿ ਹੁਣ ਜੇ ਸਾਡੇ ਪਿੰਡੋਂ ਧਰਮਗੜ੍ਹ ਨੂੰ ਸਾਢੇ ਚਾਰ ਕਿਲੋਮੀਟਰ ਪੰਜ ਲਿਖ ਦੋ, ਅੱਧਾ ਕਿਲੋਮੀਟਰ ਦੇ ਵਿੱਚ ਹੀ ਜਾਈ ਜਾਣਗੇ। ਐਂ ਕਰ ਕਰਕੇ ਐਂ ਕਰ ਕਰਕੇ ਨਾ ਸਾਨੂੰ ਪੰਜ ਸੌ ਚਾਲੀ ਕਿਲੋਮੀਟਰ ਇਹੋ ਜਿਹੀਆਂ ਸੜਕਾਂ ਲੱਭੀਆਂ ਜਿਹੜੀ ਸੜਕਾਂ ਹੀ ਹੈ ਨਹੀਂ। ਉਹਦੇ ਨਾਲ ਦੋ ਸੌ ਛੱਬੀ ਕਰੋੜ ਰੁਪਇਆ ਬਚ ਗਿਆ ਜੀ, ਕਿਉਂਕਿ ਪੌਣੇ ਸੱਤ ਨੂੰ ਸੱਤ ਲਿਖ ਦੋ, ਕੌਣ ਦੇਖਣ ਜਾਂਦਾ, ਮਿਲਣ ਜਾਂਦਾ ਉੱਥੇ ਕੋਈ? ਐਂ ਕਰਤਾ ਉਹਨਾਂ ਨੇ। ਉਹ ਜਿਹੜਾ ਜਿਹੜਾ ਵਧਾ ਗਏ ਉਹ ਆਪ ਦੀ ਜੇਬ 'ਚ ਪਾ ਲਓ, ਰਿਪੇਅਰ ਵੀ ਹੋਈ ਜਾਂਦੀ ਉਹਦੀ, ਸਾਰਾ ਕੁਝ ਚੀਜ਼ ਧਰਤੀ ਤੇ ਹੈ ਹੀ ਨਹੀਂ, ਰਿਪੇਅਰ ਵੀ ਹੋਈ ਜਾਂਦੀ ਉਹਦੀ, ਸਾਰਾ ਕੁਝ ਹੋਈ ਜਾਂਦਾ ਉਹਦਾ। ਸੋ ਅਸੀਂ ਜਦੋਂ A I ਨਾਲ ਕੀਤਾ ਤਾਂ ਉਹਨੇ ਸਾਰਾ ਕੁਝ ਸੱਚ ਦੱਸਤਾ। ਸੋ ਪੰਜਾਬ ਦੀਆਂ ਕਈ ਗੁਆਚੀਆਂ ਹੋਈਆਂ ਸੜਕਾਂ ਤੇ ਆਈਆਂ, ਕਈ ਸੜਕਾਂ ਹੀ ਗੁਆਚੀਆਂ ਹੋਈਆਂ ਨੇ, ਹੈ ਹੀ ਨਹੀਂ ਕਿਤੇ। ਸੋ ਇਸ ਕਰਕੇ ਕੁਆਲਿਟੀ ਦੇ ਮਾਮਲੇ 'ਚ ਕੋਈ ਸਮਝੌਤਾ ਨਹੀਂ।